ਪੰਜਾਬ ਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ, ਉਹ ਖਾਸ ਕਰਕੇ ਬੇਟੀਆਂ ਹੁੰਦੀਆਂ ਨੇ, ਉਹ ਤਾਂ ਗੁੱਡੀਆਂ ਦੇ ਨਾਲ ਹੀ ਖੇਲਦੀਆਂ ਸੀ ਅਤੇ ਉਹ ਗੁੱਡੀਆਂ ਦੇ ਨਾਲ ਖੇਲਦਿਆਂ ਜਿਸ ਤਰ੍ਹਾਂ ਵੀ ਮੈਨੂੰ ਵੀ, ਮੈਂ ਵੀ ਉਹਨਾਂ ਬੱਚੀਆਂ ਦੇ ਵਿੱਚੋਂ ਇੱਕ ਸੀ। ਹੌਲੀ ਹੌਲੀ ਜਿਉਂ ਜਿਉਂ ਮੇਰੀ ਉਮਰ ਵੱਧਦੀ ਗਈ, ਤਿਉਂ ਤਿਉਂ ਮੇਰੇ ਨਾਲ ਹੀ ਚੱਲਦੀਆਂ ਗਈਆਂ ਅਤੇ ਮੈਂ ਨਾਲ ਹੀ ਇਹਨਾਂ ਦੇ ਨਾਲ ਨਾਲ ਕਰਦਿਆਂ ਕਰਦਿਆਂ ਮੈਂ ਇਹਨਾਂ ਦੇ ਵਿੱਚ ਕਾਫੀ ਇੰਪਰੂਵਮੈਂਟ ਕੀਤੀ, ਕਾਫੀ ਵਧੀਆ ਤਰੀਕੇ ਨਾਲ ਵੀ ਇਹਨਾਂ ਨੂੰ ਬਣਾਉਣਾ ਜਿਹੜਾ ਮੈਂ ਸ਼ੁਰੂ ਕੀਤਾ।
ਇਹ ਗੁੱਡੀਆਂ ਗੁੱਡੀਆਂ ਪਟੋਲੇ ਖਿਡੌਣੇ ਨਹੀਂ ਗੇ, ਇਹ ਸਾਨੂੰ ਬਹੁਤ ਹੀ ਜ਼ਿਆਦਾ ਸਾਡੇ ਜਿਹੜਾ ਸਾਡਾ ਜੀਵਨ ਹੁੰਦਾ ਉਹਦਾ ਇੱਕ ਬਹੁਤ ਖੂਬਸੂਰਤ ਅਧਿਆਇ ਹੈ, ਜਦੋਂ ਬੱਚਾ ਬਹੁਤ ਕੁਝ ਸਿੱਖ ਕੇ ਅੱਗੇ ਜ਼ਿੰਦਗੀ 'ਚ ਬਹੁਤ ਵੱਡੀਆਂ ਪ੍ਰਾਪਤੀਆਂ ਕਰਦਾ।
ਫਿਰ ਇਹ ਹੌਲੀ ਹੌਲੀ ਅਸੀਂ ਆਪਣੇ ਘਰ ਤੋਂ ਬਾਹਰ ਕੱਢਣੀਆਂ ਸ਼ੁਰੂ ਕੀਤੀਆਂ ਅਤੇ ਜਦੋਂ ਅਸੀਂ ਕੱਢਿਆ ਤਾਂ ਲੋਕਾਂ ਨੂੰ ਕਾਫੀ ਸਕੂਨ ਮਿਲਿਆ ਅਤੇ ਜਦੋਂ ਮਿਲਿਆ ਫਿਰ ਅਸ ਉਹਨਾਂ ਨੂੰ ਸਕੂਨ ਮਿਲਿਆ, ਉਸ ਤੋਂ ਡਬਲ ਸਕੂਨ ਸਾਨੂੰ ਮਿਲਿਆ ਫਿਰ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਤੇ ਤੁਹਾਨੂੰ ਮੈਂ ਦਿਖਾਣਾ ਚਾਹਾਂਗਾ ਕਿਸ ਪ੍ਰਕਾਰ ਦੇ ਨਾਲ ਹਰ ਥੀਮ ਦੇ ਵਿੱਚ ਇਸ ਰੂਮ ਦੇ ਵਿੱਚ ਤੁਹਾਨੂੰ ਇਹ ਅ, ਜਿਹੜੀਆਂ ਅ, ਕਹਿ ਸਕਦੇ ਕਿ ਪੰਜਾਬ ਦਾ ਵਿਰਸਾ ਜਿਹੜਾ ਵਾ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ। ਇਹ ਸਾਰਾ ਆਰਟ ਜਿਹੜਾ ਵਾ ਅ, ਖਾਸ ਤੌਰ ਤੇ ਜਿਹੜਾ ਤੁਹਾਨੂੰ ਦੱਸਦਾ ਤਿਆਰ ਕੀਤਾ ਗਿਆ ਡਾਕਟਰ ਦਵਿੰਦਰ ਕੌਰ ਢੱਟ ਜੀ ਦੇ ਦੁਆਰਾ। ਤੁਸੀਂ ਇਹ ਗੁੜੀਆ ਪੰਜ ਸਾਲ ਦੀ ਉਮਰ 'ਚ ਤਿਆਰ ਕੀਤੀ ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਤੁਹਾਡਾ ਸ਼ੌਂਕ ਜਿਹੜਾ ਵੀ ਪਿਆ ਕਿ ਮੈਨੂੰ ਹੋਰ ਵੀ ਇਹਨੂੰ ਇਸ ਦੇ ਉੱਪਰ ਹੋਰ ਨਿਖਾਰਨਾ ਚਾਹੀਦਾ, ਔਰ ਜਿੱਥੇ ਤੱਕ ਤੁਸੀਂ ਅੱਜ ਤੱਕ ਇੱਥੇ ਤੱਕ ਪਹੁੰਚ ਚੁੱਕੇ ਹੋ?
ਦੇਖੋ, ਮੈਂ ਇਹ ਸ਼ੌਂਕ ਦੀ ਗੱਲ ਤੁਸੀਂ ਪੁੱਛ ਰਹੇ ਹੋ ਕਿ ਸ਼ੌਂਕ ਕਿਸ ਤਰ੍ਹਾਂ ਪਿਆ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ, ਉਹ ਖਾਸ ਕਰਕੇ ਬੇਟੀਆਂ ਹੁੰਦੀਆਂ ਨੇ, ਉਹ ਤਾਂ ਗੁੱਡੀਆਂ ਦੇ ਨਾਲ ਹੀ ਖੇਲਦੀਆਂ ਸੀ ਅਤੇ ਉਹ ਗੁੱਡੀਆਂ ਦੇ ਨਾਲ ਖੇਲਦਿਆਂ ਜਿਸ ਤਰ੍ਹਾਂ ਵੀ ਮੈਨੂੰ ਵੀ, ਮੈਂ ਵੀ ਉਹਨਾਂ ਬੱਚੀਆਂ ਦੇ ਵਿੱਚੋਂ ਇੱਕ ਸੀ ਕਿ ਮੈਨੂੰ ਲੱਗਿਆ ਕਿ ਮੈਂ ਇਹ ਜਿਹੜੀ ਹੈ ਗੁੱਡੀ ਦੇ ਨਾਲ ਮੈਂ ਵੀ ਖੇਲਾਂ। ਅਤੇ ਮੈਂ ਜਦੋਂ ਆਪਣੀ ਮਦਰ ਨੂੰ ਕਿਹਾ, ਉਹਨਾਂ ਨੇ ਮੈਨੂੰ ਇੱਕ ਕੱਪੜੇ ਦੇ ਉੱਤੇ ਲੀਰਾਂ ਜਿਹੀਆਂ ਵਲੇਟ ਕੇ ਦੇ ਤੀਆਂ, ਕੁਛ ਕਰਕੇ ਦੇ ਦਿੱਤਾ, ਤਾਂ ਮੈਂ ਬੜੀ ਖੁਸ਼ ਹੋਈ ਕਿ ਸ਼ਾਇਦ ਮੈਨੂੰ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਮਿਲ ਗਈ ਹੈ। ਅਤੇ ਉਸ ਦੇ ਨਾਲ ਨਾਲ ਹੁਣ ਮੰਮੀ ਨੇ ਤਾਂ ਬਣਾ ਕੇ ਆਪਣਾ ਪਿਆਰ ਮੈਨੂੰ ਦੇ ਦਿੱਤਾ, ਪਰ ਇਹਦੇ ਨਾਲ ਮੈਂ ਸੈਟਿਸਫਾਈਡ ਨਹੀਂ ਹੋਈ। ਉਹ ਇੰਝ ਕਿ ਜਿਹੜੇ ਇਹਦੇ ਵਾਲ ਖੁੱਲ੍ਹੇ ਨੇ, ਮੈਨੂੰ ਗੁੱਤ ਚਾਹੀਦੀ ਸੀ, ਮੈਨੂੰ ਜੂੜਾ ਚਾਹੀਦਾ ਸੀ, ਤਾਂ ਮੈਨੂੰ ਕਿਸ ਤਰ੍ਹਾਂ ਮੈਂ ਉਹ ਵਾਲ ਅੱਜ ਦੇ ਦਿਨ ਤੱਕ ਵੀ ਖੁੱਲ੍ਹੇ ਰੱਖੇ ਵੇ ਨੇ। ਅਤੇ ਮੈਨੂੰ ਮੈਂ ਇਹ ਸੋਚਦੀ ਹਾਂ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਇਸ ਤਰ੍ਹਾਂ ਆਪ ਹੀ ਮੈਂ ਟਰਾਈ ਕਰਦੀ ਗਈ, ਆਪ ਹੀ ਉਹਦੀਆਂ ਜੂੜਾ, ਗੁੱਤਾਂ, ਕੱਪੜੇ, ਜਦੋਂ ਕੋਈ ਸੂਟ ਸੀ ਕੇ ਲਿਆਉਣਾ ਤਾਂ ਮੈਂ ਮੰਮੀ ਨੂੰ, ਮੰਮੀ ਦੇ ਸੂਟ ਕ ਵਿਆਹ ਸ਼ਾਦੀਆਂ ਦੇ ਬਹੁਤ ਚਮਕੀਲੇ ਭੜਕੀਲੇ ਰੰਗ ਹੋਣੇ, ਜਾਂ ਮੈਂ ਹੁਣ ਭੜਕੀਲੇ ਕਹਿੰਦੀ, ਪਰ ਉਸ ਟਾਈਮ ਮੈਨੂੰ ਉਹ ਬਹੁਤ ਅਟਰੈਕਟ ਕਰਦੇ ਸੀ ਕਲਰਸ। ਅਤੇ ਮੈਨੂੰ ਉਹ ਕਲਰਸ ਦੇ ਨਾਲ ਮੰਮੀ ਦੇ, ਮੰਮਾ ਮੈਨੂੰ ਇਹ ਸੂਟ ਦਾ ਕਲਰ 'ਚ ਬਹੁਤ ਪਸੰਦ ਹੈ, ਮੈਨੂੰ ਦੇ ਦਿਓ, ਮੈਂ ਆਪਣੀ ਗੁੱਡੀ ਦਾ ਸੂਟ ਬਣਾਉਣਾ। ਉਹ ਜਿਸ ਤਰ੍ਹਾਂ ਮਰਜ਼ੀ, ਮੈਨੂੰ ਕੈਂਚੀ ਨਹੀਂ ਸੀ ਫੜਨੀ ਆਉਂਦੀ, ਪਰ ਫਿਰ ਵੀ ਮੈਂ ਆਪਣੇ ਨਾ ਵੱਡੇ ਸਿਸਟਰ ਦੀ ਉਦੋਂ ਹੈਲਪ ਲੈਂਦੀ ਸੀ ਕਿ ਮੈਨੂੰ ਗੋਲ ਗੋਲ ਕੱਟ ਦਿਓ, ਮੈਂ ਉਹਦੀਆਂ ਬਾਹਾਂ 'ਚ ਪਾਉਣੀ ਆ, ਗਲੇ 'ਚ ਪਾਉਣੀ, ਕਰ ਕੁਰ ਕੇ ਮੈਂ ਉਹ ਗੁੱਡੀ ਤਿਆਰ ਕਰ ਲੈਂਦੀ। ਫਿਰ ਹੌਲੀ ਹੌਲੀ ਜਦੋਂ ਮੈਂ ਆਪਣੇ ਸਿਸਟਰ ਨੂੰ ਦੇਖਣਾ ਜਾਂ ਆਪਣੇ ਮੈਂ ਕਿਸੇ ਨਾਲ ਦਿਆਂ ਨੂੰ ਦੇਖਣਾ ਵੀ ਕੈਂਚੀ ਕਿਸ ਤਰ੍ਹਾਂ ਕੋਈ ਚਲਾਉਂਦਾ ਹੈ, ਸੂਈ ਕਿਸ ਤਰ੍ਹਾਂ ਫੜਦਾ। ਤਾਂ ਮੈਂ ਆਪਣੇ ਮੰਮਾ ਨੂੰ ਵੀ ਕਹਿਣਾ ਕਿ ਮੰਮਾ, ਮੈਨੂੰ ਸੂਈ 'ਚ ਧਾਗਾ ਪਾ ਕੇ ਦੇ ਦਿਓ, ਮੈਂ ਇਹਨੂੰ ਕਿਸ ਤਰ੍ਹਾਂ ਕੱਢੀ ਜਾਣਾ। ਉਹ ਖਾਲੀ ਸੂਈ ਨੂੰ ਹੀ ਮੈਂ ਕੱਢੀ ਜਾਣਾ, ਤਾਂ ਮੈਨੂੰ ਵਧੀਆ ਲੱਗਦਾ ਸੀ ਕਿ ਮੈਂ ਕਿਸ ਤਰ੍ਹਾਂ ਇਹ ਬਣਾਉਣਾ। ਹੌਲੀ ਹੌਲੀ ਜਿਉਂ ਜਿਉਂ ਮੇਰੀ ਉਮਰ ਵੱਧਦੀ ਗਈ, ਤਿਉਂ ਤਿਉਂ ਮੇਰੇ ਨਾਲ ਹੀ ਚੱਲਦੀਆਂ ਗਈਆਂ ਅਤੇ ਮੈਂ ਨਾਲ ਹੀ ਇਹਨਾਂ ਦੇ ਨਾਲ ਨਾਲ ਕਰਦਿਆਂ ਕਰਦਿਆਂ ਮੈਂ ਇਹਨਾਂ ਦੇ ਵਿੱਚ ਕਾਫੀ ਇੰਪਰੂਵਮੈਂਟ ਕੀਤੀ, ਕਾਫੀ ਵਧੀਆ ਤਰੀਕੇ ਨਾਲ ਵੀ ਇਹਨਾਂ ਨੂੰ ਬਣਾਉਣਾ ਜਿਹੜਾ ਮੈਂ ਸ਼ੁਰੂ ਕੀਤਾ। ਮੈਂ M A fine arts, M A folk art and culture, M Ed, P H D ਮੇਰੀ ਫਾਈਨ ਆਰਟਸ 'ਚ ਆ। ਅਤੇ ਅੱਜ ਮੈਂ ਜੋ ਵੀ ਹੈ, ਇਹਨਾਂ ਤਿੰਨਾਂ ਮਾਸਟਰਸ ਡਿਗਰੀ ਦਾ ਜਿਹੜਾ ਅੱਜ ਕੰਬੀਨੇਸ਼ਨ ਹੈ, ਜਿਹੜਾ ਕਿ ਮੈਨੂੰ ਬਹੁਤ ਵਧੀਆ ਲੱਗਦਾ ਕਿ ਉਹ ਤਿੰਨੇ ਹੀ ਮੇਰੀਆਂ ਅੱਜ ਮੇਰੇ ਕੰਮ ਆ ਰਹੀਆਂ ਨੇ, ਮੈਨੂੰ ਆਰਟ ਦੇ ਵਿੱਚ ਜਿਹੜਾ ਆ ਮਿਲਣ ਦੇ ਵਿੱਚ, ਬਣਾਉਣ ਦੇ ਵਿੱਚ ਅੱਗੇ ਵਧਾ ਰਹੀਆਂ ਨੇ।
ਅਗਰ ਗੁੱਡੀਆਂ ਪਟੋਲਿਆਂ ਦੀ ਗੱਲ ਕਰੀਏ, ਤੁਸੀਂ ਕਿੱਥੋਂ ਸ਼ੁਰੂਆਤ ਕੀਤੀ ਸਾਰੀ ਇਹ?
ਪੰਜਾਬੀ ਡੋਲਸ ਬਣਾਉਣੀਆਂ ਸ਼ੁਰੂ ਕੀਤੀਆਂ, ਉਹ ਜਿਸ ਤਰ੍ਹਾਂ ਚਰਖੇ ਵਾਲੀ ਹੈ, ਚਾਟੀ ਵਾਲੀ ਹੈ, ਅੱਗੋਂ ਚੱਕੀ ਵਾਲੀ ਹੈ, ਹੈ ਨਾ, ਉਹਦੇ ਨਾਲ ਛਿੱਕੂ ਪਿਆ ਹੈ, ਇਹ ਵੀ ਮੇਰਾ ਖੁਦ ਆਪਣਾ ਬਣਿਆ। ਇਹ ਗੀਟੇ ਖੇਡਦੀਆਂ ਨੇ, ਕਿਉਂਕਿ ਬਚਪਨ 'ਚ ਮੈਂ ਆਪ ਬਹੁਤ ਗੀਟੇ ਖੇਡਦੀ ਸੀ, ਜਿਹਦੇ ਨਾਲ ਕੀ ਕਹਿੰਦੇ ਨੇ ਇਹ ਮੈਨੂੰ ਸ਼ੌਂਕ ਸੀ ਕਿ ਇਹ ਗੀਟਿਆਂ ਵਾਲੀ ਬਣਾਈ ਜਾਵੇ। ਫੁਲਕਾਰੀ, ਹੌਲੀ ਹੌਲੀ ਮੈਨੂੰ ਪੰਜਾਬ ਦੀਆਂ ਐਮਬਰਾਇਡਰੀਜ਼ ਜਿਹੜੀ ਸਭ ਤੋਂ ਫੇਮਸ ਹੈ ਫੁਲਕਾਰੀ, ਉਹ ਵੀ ਮੈਨੂੰ ਕੱਢਣ ਦਾ, ਇਹ ਮੇਰੀ ਆਪਦੀ ਹੀ ਕੱਢੀ ਹੋਈ ਹੈ ਫੁਲਕਾਰੀ। ਨਾਲ ਛਿੱਕੂ ਬਣਾਉਣਾ, ਹੈ ਨਾ, ਪਿੰਡ ਦੇ ਵਿੱਚ ਮੈਂ ਆਪਣੇ ਮਦਰ ਤੋਂ ਸੁਣਦੀ ਹੁੰਦੀ ਸੀ ਕਿ ਲੇਡੀਜ਼ ਛਿੱਕੂ ਬਣਾਉਂਦੀਆਂ ਨੇ, ਵਧੀਆ ਤਰੀਕੇ ਦੇ ਨਾਲ ਆਪਣਾ ਕੰਮ ਕਰਦੀਆਂ ਨੇ। ਇਹ ਇੰਨੂ ਹੈ, ਛੱਜ ਨਾਲ ਸੁਣਿਆ ਸੀ ਕਿ ਕਣਕ ਛੱਟਦੇ ਨੇ, ਫਿਰ ਬਾਅਦ 'ਚੋਂ ਆਪ ਵੀ ਮੈਂ ਆਪ ਇਹ ਸਾਰਾ ਕੰਮ ਮੈਂ ਆਪ ਕਰਕੇ ਦੇਖਿਆ ਆਪਣੇ ਹੱਥਾਂ ਦੇ ਨਾਲ, ਮੈਨੂੰ ਇਹ ਸ਼ੌਂਕ ਸੀ। ਇਹ ਅਸੀਂ ਜਿਸ ਤਰ੍ਹਾਂ ਅਮੈਰੀਕਨ ਸਿੰਘ ਸਿੰਘਣੀਆਂ ਨੇ, ਉਹ ਬੜਾ ਸਿੱਖੀਜ਼ਮ ਨੂੰ ਬਹੁਤ ਪਿਆਰ ਕਰਦੀਆਂ ਨੇ, ਉਹਦੇ ਮੈਂ ਜਿਹੜੀਆਂ ਗੋਰੀਆਂ ਨੇ ਉਹਨਾਂ ਨੇ ਦੁਮਾਲਾ ਸਜਾਉਣਾ, ਗੋਰੇ ਜਿਹੜੇ ਆ, ਇਹ ਮੈਂ ਉਹ ਜਿਹੜਾ ਹੈਗਾ ਇੱਕ ਡਿਪਿਕਟ ਕੀਤਾ ਉਹਨਾਂ ਦਾ ਵੀ ਉਹ ਕਿਸ ਤਰ੍ਹਾਂ ਵੀ ਇਸ ਤਰ੍ਹਾਂ ਵੀ ਆਪਣੇ ਬਾਣੇ ਦੇ ਵਿੱਚ ਰਹਿ ਕੇ ਵੀ ਸੰਤੁਸ਼ਟੀ ਪ੍ਰਾਪਤ ਕਰਦੇ ਨੇ, ਹੈ ਨਾ।
ਐਗਜ਼ੀਬਿਸ਼ਨਸ ਵੀ ਲਗਾ ਰਹੇ ਹੋ ਇੱਦਾਂ?
ਨਾ, ਐਗਜ਼ੀਬਿਸ਼ਨ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਮੈਂ ਆਪਣੇ ਤੱਕ ਹੀ ਸੀਮਤ ਰੱਖਿਆ ਸੀ, ਪਰ ਜਦੋਂ ਇਹ ਮੇਰੇ ਆਰਟ ਦਾ ਮੇਰੇ ਸਰਦਾਰ ਜੀ ਨੂੰ ਪਤਾ ਲੱਗਿਆ, ਸਰਦਾਰ ਜਸਮੇਰ ਸਿੰਘ ਢੱਟ ਨੂੰ, ਅਤੇ ਉਹਨਾਂ ਨੇ ਗੁਰਭਜਨ ਗਿੱਲ ਜੀ ਦੇ ਨਾਲ, ਪ੍ਰੋਫੈਸਰ ਗੁਰਭਜਨ ਗਿੱਲ ਜੀ ਦੇ ਨਾਲ, ਨਿਰਮਲ ਜੋੜਾ ਜੀ ਦੇ ਨਾਲ ਗੱਲ ਕੀਤੀ ਕਿ ਦਵਿੰਦਰ ਆਹ ਚੀਜ਼ ਡੋਲ ਬਣਾ ਲੈਂਦੀ ਹੈ। ਅਤੇ ਉਹ ਉਹਨਾਂ ਨੂੰ ਜਦੋਂ ਦਿਖਾਈ ਗਈ, ਉਹ ਕਹਿੰਦੇ ਵੀ ਇਹ ਤੁਸੀਂ ਇਕੱਲੇ ਆਪ ਕਿਉਂ ਇੰਜੋਏ ਕਰ ਰਹੇ ਹੋ, ਸਾਰਾ ਪਬਲਿਕ ਨੂੰ ਵੀ ਦਿਖਾਓ ਔਰ ਪਬਲਿਕ ਵੀ ਇਹ ਖੁਸ਼ ਹੋਵੇ ਇਹਨੂੰ ਦੇਖ ਕੇ। ਤਾਂ ਫਿਰ ਕੀ ਹੋਇਆ ਕਿ ਇਹ ਇਹ ਸਾਰਿਆਂ ਦੇ ਕਹਿਣ 'ਤੇ ਜਾਂ ਸੁਜੈਸ਼ਨ ਦੇਣ 'ਤੇ ਬਾਅਦ ਫਿਰ ਇਹ ਹੌਲੀ ਹੌਲੀ ਅਸੀਂ ਆਪਣੇ ਘਰ ਤੋਂ ਬਾਹਰ ਕੱਢਣੀਆਂ ਸ਼ੁਰੂ ਕੀਤੀਆਂ, ਅਤੇ ਜਦੋਂ ਅਸੀਂ ਕੱਢਿਆ ਤਾਂ ਲੋਕਾਂ ਨੂੰ ਕਾਫੀ ਸਕੂਨ ਮਿਲਿਆ, ਅਤੇ ਜਦੋਂ ਮਿਲਿਆ ਫਿਰ ਅਸ ਉਹਨਾਂ ਨੂੰ ਸਕੂਨ ਮਿਲਿਆ, ਉਸ ਤੋਂ ਡਬਲ ਸਕੂਨ ਸਾਨੂੰ ਮਿਲਿਆ ਫਿਰ। ਹਾਂ।
ਸਰ, ਤੁਸੀਂ ਕੀ ਕਹਿਣਾ ਚਾਹੋਗੇ? ਪਲੀਜ਼ ਇੱਧਰ ਆਓ ਮੈਮ, ਕਿਉਂਕਿ ਹਰ ਚੀਜ਼ ਤੇ ਤੁਹਾਡਾ ਨਾਮ ਬਾਰ-ਬਾਰ ਲੈ ਰਹੇ ਨੇ।
ਸਤਿ ਸ੍ਰੀ ਅਕਾਲ ਅ, Ludhiana Live ਦੇਖ ਰਹੇ ਸਾਰੇ ਹੀ ਦੋਸਤਾਂ ਨੂੰ। ਸੋ ਜਦੋਂ ਮੈਨੂੰ ਇਹਦਾ ਪਤਾ ਲੱਗਿਆ ਵੀ ਇਹ ਇਸ ਤਰ੍ਹਾਂ ਇਹਦੇ 'ਚ ਇਹ ਗੁਣ ਹੈਗੇ ਨੇ, ਤੇ ਅ, ਜਿਵੇਂ ਕਿ ਪਹਿਲਾਂ ਦੱਸਿਆ ਕਿ ਅਸੀਂ ਦੋਸਤਾਂ ਮਿੱਤਰਾਂ ਗੁਰਭਜਨ ਗਿੱਲ ਜੋੜਾ ਸਾਹਿਬ ਦੇ ਕਹਿਣ ਤੇ ਸ਼ੁਰੂ ਕੀਤਾ, ਤੇ ਅਸੀਂ ਫਿਰ ਮਤਲਬ ਕਿ ਜ- ਇਹਨੂੰ ਹੋਰ ਇੰਪਰੂਵ ਕੀਤਾ ਦੋਨਾਂ। ਜਦੋਂ ਵੀ ਕੋਈ ਡੋਲ ਬਣਾਉਣੀ ਹੁੰਦੀ ਹੈ, ਅਸੀਂ ਆਪਸ ਵਿੱਚ ਸਲਾਹ ਕਰਦੇ ਹਾਂ, ਸਲਾਹ ਕਰਕੇ ਵੀ ਕਿਹੜੀ ਚੀਜ਼ ਬੈਟਰ ਆ, ਕਿਹੜੇ ਕਲਰ ਚਾਹੀਦੇ ਆ, ਕਿਸ ਤਰ੍ਹਾਂ ਦੀ ਬਣਾਉਣੀ ਹੈ ਡੋਲ, ਤੇ ਉਹਨੂੰ ਅਸੀਂ ਮਤਲਬ ਕਿ ਬਹੁਤ ਅੱਗੇ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਪਿਆ ਹੈਗਾ। ਤੋ ਮੈਂ ਅ, ਅ, ਕੋਈ ਵੀ ਅਸੀਂ ਕੰਪਰੋਮਾਈਜ਼ ਨਹੀਂ ਕਰਦੇ, ਕੋਈ ਅ, ਕਿਰਸ ਨਹੀਂ ਕਰਦੇ ਪੈਸੇ ਦੀ ਵੀ ਜਿੰਨਾ ਮਰਜ਼ੀ ਲੱਗ ਜਾਵੇ। ਸੋ ਪੂਰਾ ਮੈਂ ਇਹਨੂੰ ਸਹਿਯੋਗ ਦਿੰਦਾ ਹੈਗਾ। ਅਸੀਂ ਅ, ਸਾਰਾ ਕੁਝ ਪਹਿਲਾਂ ਡਿਸਾਈਡ ਕਰਕੇ, ਜਿਵੇਂ ਇਹਨਾਂ ਨੂੰ ਪਲੇਟਫਾਰਮ 'ਤੇ ਖੜ੍ਹਾ ਕਰਨਾ, ਕਿਸ ਤਰ੍ਹਾਂ ਕਰਨਾ ਹੈਗਾ, ਮੇਰੀ ਮੈਂ ਹੈਲਪ ਕਰਦਾ ਹੈਗਾ। ਇਹਨਾਂ ਦੇ ਨਾਂ ਲਿਖਣੇ, ਇਹਨਾਂ ਦੀ ਵੀਡੀਓਗ੍ਰਾਫੀ ਕਰਨੀ, ਫੋਟੋ ਫੋਟੋ ਖਿੱਚਣੀਆਂ, ਜਿਸ ਤਰ੍ਹਾਂ ਵੀ ਅ, ਮੇਰਾ ਹੁੰਦਾ ਰੋਲ ਹੁੰਦਾ, ਉਹ ਅਸੀਂ ਨਿਭਾਉਂਦੇ ਹਾਂ ਦੋਨੇ ਜਣੇ ਰਲ ਕੇ, ਤੇ ਅ, ਸਭ ਮਿਲ ਕੇ ਹੀ ਅਸੀਂ ਸਾਰਾ ਇਹ ਕੰਮ ਕਰਦੇ ਹਾਂ। ਉਹਦੇ ਕੋਲ ਬਹੁਤ ਵੱਡੀ ਕਲਾ ਹੈਗੀ ਆ। ਇਹ ਗੁੱਡੀਆਂ ਗੁੱਡੀਆਂ ਪਟੋਲੇ ਖਿਡੌਣੇ ਨਹੀਂ ਗੇ, ਇਹ ਸਾਨੂੰ ਬਹੁਤ ਹੀ ਅ, ਜ਼ਿਆਦਾ ਸਾਡੇ ਸ- ਜਿਹੜਾ ਸਾਡਾ ਜੀਵਨ ਹੁੰਦਾ ਉਹਦਾ ਇੱਕ ਬਹੁਤ ਖੂਬਸੂਰਤ ਅਧਿਆਇ ਆ, ਜਦੋਂ ਬੱਚਾ ਬਹੁਤ ਕੁਝ ਸਿੱਖ ਕੇ ਕਿ ਜ਼ਿੰਦਗੀ 'ਚ ਬਹੁਤ ਵੱਡੀਆਂ ਪ੍ਰਾਪਤੀਆਂ ਕਰਦਾ। ਸ਼ੁਕਰੀਆ ਜੀ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।